ਐਮੀ ਵਿਰਕ ਨੂੰ ਇੱਕ ਮਹਿਲਾ ਨੇ ਕਿਹਾ ਕੁਝ ਅਜਿਹਾ ਕਿ ਐਮੀ ਵਿਰਕ ਹੋ ਗਿਆ ਖੁਸ਼। ਵੇਖੋ ਤੇ ਸੁਣੋ ਕੀ ਹੋਈ ਗੱਲਬਾਤ ਤੇ ਐਮੀ ਵਿਰਕ ਨੇ ਕਿਉਂ ਜੋੜੇ ਹੱਥ।
ਅੱਛਾ।
ਸਤਿ ਸ੍ਰੀ ਅਕਾਲ ਤਾਂ ਬੁਲਾ ਦੇ।
ਇੱਕ ਲਾਈਨ ਸੁਣਾ ਦੇ।
ਕੋਈ ਗਾਣਾ ਸੁਣਾ ਦੇ, ਕੋਈ ਵੀ ਸੁਣਾ ਦੇ।
ਜ਼ੋਰ ਨਾਲ।
ਤੁਸੀਂ ਨਾ ਸਾਈਡ।
ਹੱਥ ਨਾ ਕਰੋ।
ਮੇਰੇ ਬੇਬੇ ਜੀ ਤੇ ਬਾਬਾ ਜੀ ਤੇ ਕਰਦੇ। ਓ ਗੌਡ ਬਲੈਸ।
ਸਰ, ਮੈਂ ਨਾ ਸਾਰਿਆਂ ਵੱਲੋਂ, ਇਹਨਾਂ ਬੱਚਿਆਂ ਵੱਲੋਂ, ਇਸ ਪਰਿਵਾਰ ਵੱਲੋਂ ਇੱਕ ਛੋਟੀ ਥੋੜੀ ਜਿਹੀ ਇੱਕ ਲਾਈਨ ਬੋਲਣਾ ਚਾਹੁੰਦੀ ਹਾਂ। ਦਿਲ ਤੇ ਦਸਤਕ ਤੁਹਾਡੇ ਸਭ ਦੇ ਕਬੂਲ ਹੋਵੇ, ਖੁਸ਼ੀਆਂ ਨਾਲ ਪਰੋਇਆ ਇਹ ਹਾਰ ਕਬੂਲ ਹੋਵੇ। ਸਾਡੀ ਨਹੀਂ ਔਕਾਤ ਤੁਹਾਨੂੰ ਤੋਹਫੇ ਦੇਣ ਦੀ, ਦੇ ਸਕਦੇ ਹਾਂ ਸਤਿਕਾਰ ਤੇ ਸਾਡਾ ਸਤਿਕਾਰ ਕਬੂਲ ਹੋਵੇ, ਤੇ ਸਾਡਾ ਸਤਿਕਾਰ ਕਬੂਲ ਹੋਵੇ।
ਪਿਆਰ ਚੜਾ ਹੀ ਤੁਹਾਨੂੰ।